ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਪਿਛਲੇ ਰੋਜ਼ ਤੋਂ ਜਦੋਂ ਤੁਸੀਂ ਸੁਣ ਰਹੇ ਸੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਹਿਸਟਰੀ, ਉਹਨਾਂ ਦੀ ਜੀਵਨੀ ਦੇ ਵਿੱਚੋਂ ਮੈਂ ਰੋਜ਼ ਤੁਹਾਡੇ ਨਾਲ ਇੱਕ ਨਵਾਂ ਪ੍ਰਸੰਗ ਪੇਸ਼ ਕਰਦਾ ਸਾਂ। ਤੇ ਅੱਜ ਤੁਹਾਡੇ ਨਾਲ ਮੈਂ ਸਾਂਝ ਪਾਵਾਂਗਾ ਵੱਡੇ ਸਾਹਿਬਜ਼ਾਦਿਆਂ ਦੀ ਜਦੋਂ ਸ਼ਹੀਦੀ ਹੋਈ ਹੈ, ਉਹ ਕਿਸ ਤਰ੍ਹਾਂ ਹੋਈ ਹੈ ਤੇ ਉਹਦੇ ਬਾਰੇ ਤੁਹਾਨੂੰ ਮੈਂ ਸਾਰਿਆਂ ਨੂੰ ਜਾਣਕਾਰੀ ਦੇਵਾਂਗਾ। ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਜੀ ਸਰਵਣ ਕਰਨਾ। ਗੁਰੂ ਮਹਾਰਾਜ ਸਾਹਿਬ ਨੂੰ ਤੰਦਰੁਸਤ ਤੇ ਹਮੇਸ਼ਾ ਚੜ੍ਹਦੀ ਕਲਾ ਫਤਿਹ ਬਖਸ਼ਣ। ਸਾਹਿਬਜ਼ਾਦਿਆਂ ਦਾ ਸ਼ਹੀਦ ਹੋਣਾ। ਤਿੰਨ ਪਿਆਰੇ ਤੇ ਬਾਕੀ ਸਿੰਘਾਂ ਨੂੰ ਸ਼ਹੀਦ ਹੋਇਆ ਵੇਖ ਕੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਪਿਤਾ ਜੀ ਤੋਂ ਬਾਕੀ ਸਿੰਘਾਂ ਵਾਂਗ ਬਾਹਰ ਨਿਕਲ ਕੇ ਜੰਗ ਕਰਨ ਦੀ ਆਗਿਆ ਮੰਗੀ। ਅਕਾਲ ਪੁਰਖ ਦੇ ਪੁੱਤਰ ਸ੍ਰੀ ਦਸ਼ਮੇਸ਼ ਜੀ ਨੇ ਪੁੱਤਰ ਜੀ ਦੀ ਪਿੱਠ ਠੋਕੀ ਤੇ ਕਿਹਾ, ਸ਼ਾਬਾਸ਼ ਪੁੱਤਰ, ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਜਬ ਆਪ ਕੀ ਔ ਨਿਧਾਨ ਬਨੈ ਅਤ ਹੀ ਰਨ ਮੈਂ ਤਬ ਜੂਝ ਮਰੋ। ਬਹਾਦਰਾਂ ਦਾ ਇਹੀ ਧਰਮ ਹੈ ਕਿ ਉਹ ਜਦ ਐਸਾ ਸਮਾਂ ਦੇਖਣ ਤਾਂ ਰਣ ਵਿੱਚ ਜੂਝ ਕੇ ਸ਼ਹੀਦੀਆਂ ਪਾਉਂਦੇ ਹਨ। ਪੁੱਤਰ ਜੀ, ਧਰਮ ਤੇ ਦੇਸ਼ ਦੀ ਰਾਖੀ ਲਈ, ਪਰ ਉਪਕਾਰ ਲਈ ਸ਼ਹੀਦ ਹੋਣਾ ਇਹੀ ਸੱਚੀ ਕੁਰਬਾਨੀ ਹੈ। ਇਉਂ ਗੁਰੂ ਜੀ ਨੇ ਹੱਥੀਂ ਸਾਹਿਬਜ਼ਾਦੇ ਨੂੰ ਤਿਆਰ ਕੀਤਾ ਤੇ ਪੰਜ ਸਿੰਘ ਨਾਲ ਦੇ ਕੇ ਬਾਹਰ ਭੇਜ ਦਿੱਤਾ। ਸਾਹਿਬਜ਼ਾਦਾ ਜੀ ਤੀਰਾਂ ਦੇ ਭੱਥੇ ਸਮੇਤ ਸਿੰਘਾਂ ਨੂੰ ਨਾਲ ਲੈ ਜੈਕਾਰੇ ਛੱਡਦੇ ਬਾਹਰ ਨਿਕਲੇ। ਉਹਨਾਂ ਜਦੋਂ ਹੀ ਖਿੱਚ-ਖਿੱਚ ਤੀਰ ਛੱਡੇ, ਪਰ ਤੀਰ ਮੁੱਕਣ ਤੇ ਤਲਵਾਰ ਲੈ ਕੇ ਵਧੇ। ਭਾਵੇਂ ਦੁਸ਼ਮਣਾਂ ਨੇ ਉਹਨਾਂ ਨੂੰ ਘੇਰ ਲਿਆ, ਪਰ ਸਾਹਿਬਜ਼ਾਦਾ ਜੀ ਤੇ ਸਾਰੇ ਹੀ ਸਿੰਘ ਚੰਗੇ ਭਲੱਥੇ ਬਾਜ਼ ਤੇ ਗੱਤਕੇ ਦੇ ਖਿਡਾਰੀ ਸਨ। ਇਸ ਲਈ ਵੈਰੀਆਂ ਦੇ ਵਾਰ ਬਚਾ-ਬਚਾ ਆਪਣੇ ਵਾਰ ਚਲਾਉਂਦੇ ਤੇ ਬੜੇ-ਬੜੇ ਮਾਹਰਾਂ ਦੇ ਫੁਰਤੀਲਿਆਂ ਨੂੰ ਵੀ ਢਾਈ ਜਾਂਦੇ ਸਨ। ਕਹਿੰਦੇ ਹਨ ਕਿ ਦਸਾਂ-ਦਸਾਂ ਤੇ ਵੀਹਾਂ-ਵੀਹਾਂ ਨੂੰ ਮਾਰ ਸ਼ਹੀਦ ਹੋ ਚੁੱਕੇ ਸਨ, ਪਰ ਸਾਹਿਬਜ਼ਾਦਾ ਜੀ ਭਾਵੇਂ ਸਰੀਰ 'ਤੇ ਲੱਗੇ ਘਾਵਾਂ ਕਾਰਨ ਲਾਲ ਗੁਲਾਲ ਹੋਏ ਪਏ ਸਨ, ਪਰ ਆਪਣੀ ਤੇਗ ਤੇ ਬਰਛੀ ਨਾਲ ਵੈਰੀਆਂ ਨੂੰ ਅਜੇ ਵੀ ਪਰੇ ਪਰੋਂ ਸੁੱਟੀ ਜਾ ਰਹੇ ਸਨ। ਤਲਵਾਰ ਚੱਲਦੀ ਸੀ ਤੇ ਤਾਰ ਵਾਂਗ ਸਰੀਰਾਂ ਨੂੰ ਚੀਰ ਵਿੱਚੋਂ ਨਿਕਲਦੀ ਜਾ ਰਹੀ ਸੀ। ਪਰ ਜਦ ਨੇਜਾ ਟੁੱਟ ਗਿਆ, ਤਲਵਾਰ ਵੀ ਟੁੱਟ ਗਈ, ਤਾਂ ਕਮਰ ਦੀ ਕਟਾਰ ਕੱਢ ਲਈ ਤੇ ਵੈਰੀ ਦੇ ਸ਼ਸਤਰ ਸਹਾਰ ਉਹਨਾਂ ਨੂੰ ਖੋਭੀ ਅੱਗੇ ਵਧੀ ਜਾ ਰਹੇ ਸਨ ਤੇ ਅੰਤ ਸਰੀਰ ਦੇ ਕਈ ਟੁਕੜੇ ਹੋ ਗਏ ਅਤੇ ਧਰਤੀ ਤੇ ਡਿੱਗ ਪਏ। ਵੱਡੇ ਭਰਾ ਨੂੰ ਸ਼ਹੀਦ ਹੋਇਆ ਵੇਖ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੇ ਜੰਗ ਵਿੱਚ ਜਾਣ ਦੀ ਆਗਿਆ ਮੰਗੀ ਤੇ ਪਿਤਾ ਜੀ ਅੱਗੇ ਹੱਥ ਜੋੜ ਖਲੋਤੇ। ਸਤਿਗੁਰੂ ਜੀ ਨੇ ਤਾਂ ਆਪਣੇ ਇੱਕੋ ਸਾਹਮਣੇ ਰੱਖੇ ਨਿਸ਼ਾਨੇ ਅਨੁਸਾਰ ਸਰਬੰਸ ਨੂੰ ਧਰਮ ਖਾਤਰ ਕੁਰਬਾਨ ਕਰਨ ਦਾ ਮਨ ਬਣਾ ਰੱਖਿਆ ਸੀ। ਸੋ ਉਹਨਾਂ ਸਾਹਿਬਜ਼ਾਦੇ ਨੂੰ ਪਿਆਰ ਕੀਤਾ ਤੇ ਕਿਹਾ, ਪੁੱਤਰ, ਦੇਸ਼ ਤੇ ਧਰਮ ਦੇ ਵੈਰੀ ਨਾਲ ਲੜਨਾ ਹੀ ਸੱਚਾ ਧਰਮ ਹੈ। ਇਹੋ ਹੀ ਸੱਚੀ ਸੂਰਮਤਾਈ ਹੈ। ਵੈਰੀ ਨੂੰ ਸਾਹਮਣੇ ਮੱਥੇ ਤੇ ਮਾਰਨਾ ਤੇ ਮਰਨਾ, ਪਿੱਠ ਨਾ ਦੇਣੀ, ਇਹਨਾਂ ਗੁਣਾਂ ਵਾਲੇ ਬਹਾਦਰਾਂ ਦਾ ਨਾਮ ਸੰਸਾਰ ਤੇ ਸਦਾ ਅਮਰ ਰਹਿੰਦਾ ਹੈ ਤੇ ਉਹ ਸਦਾ ਹੀ ਜਿਉਂਦੇ ਹਨ। ਸੋ ਬੇਟਾ ਜਾਓ, ਵੈਰੀ ਦਲ ਨਾਲ ਸਾਹਮਣੇ ਲੜਦੇ ਹੋਏ ਆਪਣੇ ਵੱਡੇ ਵੀਰ ਦਾ ਸਾਥ ਦਿਓ। ਇਹ ਆਖ ਕੇ ਗੁਰੂ ਜੀ ਨੇ ਸਾਹਿਬਜ਼ਾਦੇ ਨੂੰ ਸੋਹਣੀ ਨਿੱਕੀ ਜਿਹੀ ਕਲਗੀ ਤੇ ਜਿਗਾ ਸਜਾਈ, ਮੱਥਾ ਚੁੰਮਿਆ ਤੇ ਗਲੇ ਲਾਇਆ ਤੇ ਫਿਰ ਥਾਪੀ ਦੇ ਕੇ ਪੰਜਾਂ ਸਿੰਘਾਂ ਨਾਲ ਗੜ੍ਹੀ ਤੋਂ ਬਾਹਰ ਭੇਜ ਦਿੱਤਾ। ਭਾਈ ਆਲਮ ਸਿੰਘ ਗੁਰੂ ਕਾ ਬੀਰ ਯੋਧਾ ਸੀ, ਉਹ ਵੀ ਆਗਿਆ ਪਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਨਾਲ ਬਾਹਰ ਨਿਕਲ ਆਇਆ। ਸਾਹਿਬਜ਼ਾਦਿਆਂ ਦੇ ਸੋਹਣੇ ਤੇ ਸੁੰਦਰ ਸਰੂਪ ਵੇਖਣ ਨੂੰ ਵੈਰੀ ਦਾ ਮਨ ਵੀ ਚਾਹੁੰਦਾ ਸੀ। ਸੋ ਨਿੱਕੇ ਨਿੱਕੇ ਸ਼ਸਤਰਾਂ ਨਾਲ ਸਜੇ ਸਾਹਿਬਜ਼ਾਦੇ ਨੂੰ ਵੱਡੇ ਬਹਾਦਰਾਂ ਵਾਲੀ ਦਲੇਰੀ ਨਾਲ ਲੜਦਿਆਂ ਵੇਖ ਨਾਹਰ ਖਾਂ, ਤਾਹਰ ਖਾਂ ਆਦਿ ਮੁਗਲ ਜਰਨੈਲ ਅੱਗੋਂ ਆ ਪਏ। ਪਰ ਸਿੰਘਾਂ ਨੇ ਜਾਂਦੇ ਹੀ ਜਿੱਧਰ ਪੈਣਾ ਸੀ ਇੱਕੋ ਵਾਰ ਪੈਣਾ ਸ਼ੁਰੂ ਕਰ ਦਿੱਤਾ। ਪਿੱਠਾਂ ਨਾਲ ਪਿੱਠਾਂ ਜੋੜ ਕੇ ਇੱਕ ਵਾਰ ਤਾਂ ਇੰਨੀ ਜੁਗਤੀ ਤੇ ਬਹਾਦਰੀ ਨਾਲ ਲੜੇ ਕਿ ਜੋ ਵੀ ਸਾਹਮਣੇ ਆਇਆ ਸੋ ਝੜ ਗਿਆ। ਬਹਾਦਰੀ ਵੇਖਣ ਦੇ ਚਾਹਵਾਨ ਬਹਾਦਰੀ ਦਾ ਸ਼ਿਕਾਰ ਹੋ ਗਏ। ਇਹ ਨਿੱਕਾ ਜਿਹਾ ਹੈ ਆਖ ਕੇ ਉਹ ਬੇਪਰਵਾਹ ਜਿਹੇ ਹੋ ਕੇ ਅੱਗੇ ਵੱਧਦੇ, ਪਰ ਉਦੋਂ ਹੀ ਪਤਾ ਲੱਗਦਾ ਜਦੋਂ ਚਮਕਦੀ ਤਲਵਾਰ ਦੋ ਧੜ ਕਰਕੇ ਸੁੱਟ ਦਿੰਦੀ। ਇਹ ਵੇਖ ਇਹਨਾਂ ਛੇਆਂ ਸੱਤਾਂ ਨੂੰ ਹਜ਼ਾਰਾਂ ਹੀ ਦੁਸ਼ਮਣ ਆਣ ਪਏ। ਸੰਧਿਆ ਹੋਣ ਵਾਲੀ ਸੀ, ਥੱਕੇ ਤੇ ਅੱਕੇ ਹੋਏ ਸੀ, ਪਰ ਫਿਰ ਵੀ ਬਚਾ ਬਚਾ ਕੇ ਲੜਦੇ ਸੀ। ਪਰ ਅੱਗੋਂ ਜਾਨਾਂ ਤੇ ਖੇਡਣ ਤੇ ਚਾਹਵਾਨਾਂ ਦਾ ਮੁਕਾਬਲਾ ਸੀ, ਪਰ ਕਿੱਥੇ 40 ਤੇ ਕਿੱਥੇ 10 ਲੱਖ ਦੀ ਫੌਜ ਦਾ ਮੁਕਾਬਲਾ ਕਰਨਾ। ਪਰ ਧੰਨ ਸ੍ਰੀ ਗੁਰੂ ਦਸ਼ਮੇਸ਼ ਪਿਤਾ ਜੀ ਦਾ ਜੇਰਾ ਤੇ ਬਹਾਦਰੀ 30-32 ਸਿੰਘਾਂ ਤੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਉਪਰੰਤ ਉਹਨਾਂ ਨੇ ਉੱਥੇ ਖੜ੍ਹੇ ਹੀ ਅਕਾਲ ਪੁਰਖ ਦਾ ਧੰਨਵਾਦ ਕੀਤਾ। ਹੇ ਪ੍ਰਭੂ, ਤੇਰੀ ਅਮਾਨਤ ਸੀ ਜੋ ਅੱਜ ਅਦਾ ਹੋ ਗਈ। ਸ਼ੁਕਰ ਹੈ ਧਰਮ ਨਿਭ ਗਿਆ, ਸਿਰੋਂ ਫਰਜ਼ ਉਤਰ ਗਿਆ। ਸੰਧਿਆ ਦਾ ਹਨੇਰਾ ਹੋ ਰਿਹਾ ਸੀ। ਵੈਰੀ ਦਲ ਸਾਰਾ ਦਿਨ ਸਾਰਾ ਜ਼ੋਰ ਲਾਉਣ ਤੇ ਵੀ ਇਸ ਨਿੱਕੀ ਜਿਹੀ ਗੜ੍ਹੀ ਨੂੰ ਫਤਿਹ ਨਾ ਕਰ ਸਕਿਆ।
ਪਰ ਹੁਣ ਉਹ ਇਸ ਆਸ 'ਤੇ ਕਿ ਸਵੇਰੇ ਗੁਰੂ ਜੀ ਨੂੰ ਜ਼ਰੂਰ ਹੀ ਫੜ ਲਵਾਂਗੇ ਜਾਂ ਮਾਰ ਦਿਆਂਗੇ, ਦੂਰ ਧਰ ਟਿਕਟਾਂ ਦੀਆਂ ਡਿਊਟੀਆਂ ਲਾ ਕੇ ਬਿਠਾਏ ਜਾ ਰਹੇ ਸਨ। ਇੱਧਰੋਂ ਸਤਿਗੁਰੂ ਜੀ ਤਾਂ ਗਹਿਰ ਗੰਭੀਰ ਭਾਵੀ ਦੇ ਮਾਲਕ ਸਨ, ਪਰ ਮਨੁੱਖੀ ਧਰਮ ਕਰਤੱਵ ਦੀ ਸਿਖਰ ਨੂੰ ਛੋਹ ਰਹੇ ਸਨ। ਸਿੰਘਾਂ ਵਿੱਚ ਸਲਾਹ ਹੋ ਕੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਉਹ ਜਿਵੇਂ ਵੀ ਹੋਵੇ ਗੜ੍ਹੀ ਵਿੱਚੋਂ ਨਿਕਲ ਜਾਣ। ਉਹਨਾਂ ਕਿਹਾ, ਹੇ ਧਰਮ ਧੁਰੰਧਰ ਸਤਿਗੁਰੂ ਜੀਓ, ਆਪ ਇੱਥੋਂ ਸਹੀ ਸਲਾਮਤ ਨਿਕਲ ਜਾਓ ਤਾਂ ਹੀ ਪੰਥ ਦਾ ਭਲਾ ਹੈ। ਪੰਥ ਆਪ ਦਾ ਬੱਚਾ ਹੈ, ਆਪ ਪੰਥ ਦੇ ਪਿਤਾ ਹੋ। ਆਪ ਤਾਂ ਬਾਹਰ ਨਿਕਲ ਕੇ ਪੰਥ ਪੈਦਾ ਕਰ ਲਵੋਗੇ, ਪਰ ਪੰਥ ਤੁਹਾਡੇ ਵਰਗਾ ਗੁਰੂ ਪੈਦਾ ਨਹੀਂ ਕਰ ਸਕੇਗਾ। ਇਸ ਲਈ ਸਾਡੀ ਬੇਨਤੀ ਮੰਨੋ ਤੇ ਇੱਥੋਂ ਨਿਕਲ ਜਾਓ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਓਏ ਪਿਆਰਿਓ, ਸਾਨੂੰ ਅਕਾਲ ਪੁਰਖ ਦੀ ਟੇਕ ਹੈ, ਸਾਨੂੰ ਫੜਨ ਤੇ ਮਾਰਨ ਵਾਲਾ ਉਸ ਦੇ ਬਿਨਾਂ ਹੋਰ ਕੋਈ ਨਹੀਂ ਹੈ, ਪਰ ਤੁਸੀਂ ਤਾਂ ਮੈਨੂੰ ਕਾਇਰ ਬਣ ਕੇ ਜਾਨ ਬਚਾਉਣ ਲਈ ਕਹਿ ਰਹੇ ਹੋ। ਇਹ ਮੈਥੋਂ ਨਹੀਂ ਹੋ ਸਕਦਾ। ਅਬ ਤੋ ਜਰੈ ਮਰੈ ਸਿਧ ਪਾਈਐ, ਲੀਨੋ ਹਾਥ ਸਿਧੌਰਾ ਵਾਲੀ ਗੱਲ ਹੈ। ਗੁਰੂ ਜੀ ਨਾ ਮੰਨੇ। ਦੂਜੀ ਵਾਰ ਕਿਹਾ ਤਾਂ ਵੀ ਨਾ ਮੰਨੇ, ਤਾਂ ਤੀਜੀ ਵਾਰ ਭਾਈ ਦਇਆ ਸਿੰਘ ਜੀ ਨਾਲ ਸਲਾਹ ਕਰਕੇ ਗੁਰੂ ਜੀ ਨੂੰ, ਹੇ ਸਤਿਗੁਰੂ, ਤੁਹਾਡੇ ਉਪਦੇਸ਼ ਅਨੁਸਾਰ ਹੀ ਅਸੀਂ ਇਸ ਵੇਲੇ ਪੰਥ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਇਕੱਠਾ ਹੋ ਕੇ ਹੁਕਮ ਦਿੰਦਾ ਹੈ ਕਿ ਤੁਸੀਂ ਗੜ੍ਹੀ ਨੂੰ ਇਸੇ ਵੇਲੇ ਤਿਆਗ ਦਿਓ ਤੇ ਬਾਹਰ ਨਿਕਲ ਕੇ ਪੰਥ ਤੇ ਦੇਸ਼ ਦੀ ਸੇਵਾ ਕਰੋ। ਇਹ ਸੁਣ ਸਤਿਗੁਰੂ ਜੀ ਦਾ ਸਿਰ ਇਸ ਪੰਥ ਦੇ ਹੁਕਮ ਅੱਗੇ ਝੁਕ ਗਿਆ। ਪਰ ਕਹਿੰਦੇ ਹਨ ਕਿ ਉਸ ਸਮੇਂ ਗੁਰੂ ਜੀ ਦੇ ਚਿਹਰੇ ਦਾ ਤੇਜ ਇੰਨਾ ਸੀ ਕਿ ਕੋਈ ਸਿੰਘ ਉਹਨਾਂ ਦੇ ਸਾਹਮਣੇ ਅੱਖ ਨਹੀਂ ਸੀ ਮਿਲਾ ਪਾ ਰਿਹਾ। ਇਸ ਸਮੇਂ ਗੁਰੂ ਜੀ ਨੇ ਭਾਈ ਸੰਗਤ ਸਿੰਘ ਜੀ ਨੂੰ, ਜੋ ਗੁਰੂ ਜੀ ਦੇ ਹਮ ਉਮਰ ਦੇ ਮਿਲਦੀ ਜੁਲਦੀ ਸ਼ਕਲ ਵਾਲੇ ਸਨ, ਤੇ ਉਹਨਾਂ ਦੇ ਸਿਰ ਤੇ ਜਿਗਾ ਤੇ ਕਲਗੀ ਰੱਖ ਦਿੱਤੀ ਤੇ ਕਿਹਾ, ਪੰਜਾਂ ਵਿੱਚੋਂ ਮੈਂ ਹੀ ਵਰਤਦਾ ਹਾਂ, ਇਸ ਵਿੱਚ ਰਤਾ ਵੀ ਸੰਦੇਹ ਨਾ ਸਮਝੋ। ਬਾਕੀ ਯਾਦ ਰੱਖੋ, ਵੈਰੀ ਦਾ ਮੁਕਾਬਲਾ ਕਰਨਾ ਹੈ, ਲੜਦਿਆਂ ਸ਼ਹੀਦ ਹੋਣਾ ਹੈ, ਪਰ ਹਥਿਆਰ ਨਹੀਂ ਸੁੱਟਣੇ, ਵੈਰੀ ਦੀ ਈਨ ਨਹੀਂ ਮੰਨਣੀ ਹੈ। ਇਹਨਾਂ ਗੱਲਾਂ ਦਾ ਇਕਰਾਰ ਕਰੋ, ਤਦ ਅਸੀਂ ਨਿਕਲ ਜਾਵਾਂਗੇ। ਸਿੰਘਾਂ ਨੇ ਸ਼ੀਸ਼ ਨਿਵਾਏ ਤੇ ਪ੍ਰਣ ਲਿਆ। ਇਸ ਮਗਰੋਂ ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਨੂੰ ਨਾਲ ਲੈ ਕੇ ਗੜ੍ਹੀ ਤੋਂ ਬਾਹਰ ਨਿਕਲ ਆਏ, ਜਿੱਥੇ ਗੁਰਦੁਆਰਾ ਤਾੜੀ ਸਾਹਿਬ ਹੈ। ਇੱਥੇ ਆ ਕੇ ਤਾੜੀ ਵਜਾਈ ਤੇ ਕਿਹਾ, ਹਿੰਦੂਆਂ ਦਾ ਗੁਰੂ ਜਾ ਰਿਹਾ ਹੈ, ਫੜ ਲਵੋ ਜੇ ਫੜ ਸਕਦੇ ਹੋ। ਇੱਕ ਵਾਰੀ ਨਹੀਂ, ਤਿੰਨ ਵਾਰੀ ਇਉਂ ਕਹਿ ਕੇ ਗੁਰੂ ਜੀ ਤੁਰੇ। ਭਾਈ ਦਇਆ ਸਿੰਘ ਨੂੰ ਧਰੂ ਧਾਰੇ ਦੀ ਸੇਧ ਤੇ ਤੁਰੇ ਜਾਣ ਲਈ ਕਿਹਾ, ਕਿਉਂਕਿ ਏਡੇ ਵੱਡੇ ਲਸ਼ਕਰ ਵਿੱਚੋਂ ਨਿਕਲ ਕੇ ਵਿਛੜ ਜਾਣਾ ਜ਼ਰੂਰੀ ਸੀ। ਦੁਸ਼ਮਣਾਂ ਨੇ ਆਵਾਜ਼ ਸੁਣੀ ਤੇ ਤਿਆਰ ਹੋਣ ਲੱਗੇ ਸੀ ਕਿ ਗੁਰੂ ਜੀ ਦੇ ਤੀਰਾਂ ਨੇ ਬਲਦੀਆਂ ਮਸ਼ਾਲਾਂ ਨਿਸ਼ਾਨੇ ਕਰ ਬੁਝਾ ਦਿੱਤੀਆਂ ਤੇ ਬੁਝਾਉਂਦੇ ਹੀ ਗਏ। ਹਨੇਰੇ ਨੇ ਅਜੀਬ ਕੁਰਲਾਹਟ ਮਚਾਈ ਤੇ ਸੈਂਕੜੇ ਤੇ ਹਜ਼ਾਰਾਂ ਆਪੋ ਵਿੱਚ ਉਥਲ-ਪੁਥਲ ਹੋ ਮਰ ਖੱਪ ਗਏ।
ਮਾਰੋ ਫੜੋ ਦੇ ਰੌਲੇ ਵਿੱਚ ਕੁਝ ਵੀ ਸੁਣਾਈ ਨਹੀਂ ਸੀ ਦਿੰਦਾ। 6-7 ਮੀਲਾਂ ਵਿੱਚ ਦੁਸ਼ਮਣ ਹੀ ਦੁਸ਼ਮਣ ਸੀ, ਪਰ ਗੁਰੂ ਜੀ ਤੁਰੀ ਗਏ ਤੇ ਦਿਨ ਦੀ ਲੋ ਤੱਕ ਸਭ ਦੁਸ਼ਮਣ ਲੰਘ ਗਏ। ਪਰ ਧੱਕਮ ਧੱਕੇ ਵਿੱਚ ਪੈਰੋਂ ਜੋੜਾ ਵੀ ਲੱਥ ਗਿਆ ਤੇ ਨੰਗੇ ਪੈਰੀਂ ਤੁਰੀ ਗਏ। ਕੀੜੀ ਪਿੰਡ ਦੇ ਨੇੜੇ ਅਲਫੂ ਦੇ ਗਾਮ ਗੁੱਜਰਾਂ ਨੇ ਗੁਰੂ ਜੀ ਨੂੰ ਪਛਾਣ ਕੇ ਰੌਲਾ ਪਾਉਣਾ ਚਾਹਿਆ ਤਾਂ ਗੁਰੂ ਜੀ ਨੇ ਦੋਵੇਂ ਝਟਕਾ ਦਿੱਤੇ। ਇਸ ਤੋਂ 2 ਮੀਲ ਅੱਗੇ ਜਾ ਕੇ ਇੱਕ ਜੰਡ ਨਾਲ ਢੋਅ ਲਾ ਕੇ ਕੁਝ ਚਿਰ ਆਰਾਮ ਕਰਨ ਲਈ ਬਹਿ ਗਏ। ਥਕਾਵਟ ਦੂਰ ਕਰਨ ਲਈ ਅੱਕ ਦੇ ਫੁੱਲ ਤੋੜ ਕੇ ਖਾਧੇ, ਪਰ ਕੰਡਿਆਲੇ ਮਲ੍ਹੇ ਤੇ ਬੇਰੀਆਂ ਨੇ ਪੈਰ ਵਿੰਨ੍ਹ ਦਿੱਤੇ ਤੇ ਛਾਲੇ ਪਾ ਦਿੱਤੇ ਸਨ। ਵਾਹ ਧੰਨ ਸਤਿਗੁਰੂ, ਧਰਮ ਤੇ ਦੇਸ਼ ਦੀ ਖਾਤਰ ਸਭ ਸੁੱਖ ਕੁਰਬਾਨ ਕਰ ਦੇਣ ਵਾਲੇ ਪਿਤਾ ਸਤਿਗੁਰੂ ਜੀਓ! ਰੱਬ ਪਾਲਕੀਆਂ, ਹਾਥੀ, ਘੋੜੇ ਤੇ ਨੰਗੇ ਪੈਰੀਂ ਜਿਨ੍ਹਾਂ ਕਦੇ ਤੁਰ ਕੇ ਨਹੀਂ ਸੀ ਵੇਖਿਆ, ਅੱਜ ਇਕੱਲੇ ਤੇ ਨੰਗੇ ਪੈਰੀਂ ਸਨ, ਪਰ ਇਉਂ ਸਨ ਜਿਵੇਂ ਉਹ ਸੁਖੀ ਹੀ ਸਨ। ਸੁੱਖ ਦੁੱਖ ਨੂੰ ਸਮ ਕਰ ਜਾਣਨ ਵਾਲੇ ਬ੍ਰਹਮ ਗਿਆਨੀਆਂ ਦੇ ਇਸੇ ਵੇਲੇ ਉਹ ਪ੍ਰਤੱਖ ਸਰੂਪ ਸਨ ਤੇ ਆਪਣੇ ਆਤਮਿਕ ਆਨੰਦ ਵਿੱਚ ਇਸ ਵੇਲੇ ਵੀ ਮਗਨ ਹੀ ਸਨ। ਦਿਨੇ ਜੰਗਲਾਂ ਤੇ ਕੰਡਿਆਲੀ ਧਰਤੀ ਤੇ ਫਿਰਦੇ ਰਹੇ ਤੇ ਰਾਤ ਮਾਛੀਵਾੜੇ ਦੇ ਨੇੜੇ ਪੁੱਜੇ। ਸੰਘਣੇ ਬ੍ਰਿਕਸ਼ਾਂ ਦੀ ਛਾਂ ਤੇ ਖੂਹ ਸੀ, ਉੱਥੇ ਖੂਹ ਤੋਂ ਟਿੰਡ ਖੋਲ੍ਹ ਸਰ੍ਹਾਣੇ ਰੱਖੀ ਤੇ ਮਖਮਲੀ ਸੇਜਾਂ ਤੇ ਪਲੰਘ ਉੱਤੇ ਸੌਣ ਵਾਲੇ ਗੁਰੂ ਭੁੰਜੇ ਹੀ ਵਿਰਾਜ ਗਏ। ਕੰਡਿਆਂ ਨਾਲ ਅੜ-ਅੜ ਕੇ ਕੱਪੜੇ ਵੀ ਲੀਰੋ ਲੀਰ ਹੋਏ ਪਏ ਸਨ, ਪਰ ਕਮਰ ਕੱਸਾ ਉਸੇ ਤਰ੍ਹਾਂ ਸੀ, ਤਲਵਾਰ ਦੀ ਮੁੱਠ ਹੱਥ ਵਿੱਚ ਹੀ ਸੀ। ਪਰ ਇਸ ਸਭ ਕੁਝ ਦੇ ਹੁੰਦੇ ਉਹ ਮਿੱਤਰ ਪਿਆਰੇ ਦੇ ਸਨ। ਆਪ ਦੇ ਨੂਰਾਨੀ ਚਿਹਰੇ ਦੀ ਚਮਕ ਰਾਤ ਸਮੇਂ ਦੂਰੋਂ ਹੀ ਸਿੰਘ ਵੇਖ ਰਹੇ ਸਨ। ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ ਤਿੰਨੇ ਹੀ ਗੁਰੂ ਜੀ ਨਾਲ ਤੁਰੇ ਸਨ, ਪਰ ਉਹ ਸਹੀ ਸਲਾਮਤ ਸਨ। ਉਹ ਦਿਨ ਦੇ ਚਾਨਣੇ ਵਿੱਚ ਸਭ ਦੇ ਸਾਹਮਣੇ ਤੇ ਅਮਨ ਅਮਾਨ ਤੁਰੇ ਆ ਰਹੇ ਸਨ। ਕਿਸੇ ਨੂੰ ਕੀ ਪਤਾ ਸੀ ਕਿ ਇਹ ਸ੍ਰੀ ਕਲਗੀਧਰ ਜੀ ਦੇ ਯੋਧੇ ਸਿੰਘ ਹਨ। 8 ਪੋਹ ਦੀ ਰਾਤ ਨੂੰ ਚਮਕੌਰ ਸਾਹਿਬ ਤੋਂ ਨਿਕਲੇ ਤੇ 10-11 ਪੋਹ ਦੀ ਰਾਤ ਨੂੰ ਮਾਛੀਵਾੜੇ ਦੇ ਨੇੜੇ ਪੁੱਜੇ। ਸਿੰਘ ਗੁਰੂ ਜੀ ਨੂੰ ਲੱਭਦੇ ਫਿਰਦੇ ਸਨ ਕਿ ਉਹਨਾਂ ਆਪਣੇ ਪਿਆਰੇ ਸਤਿਗੁਰੂ ਨੂੰ ਕੂਕ ਸੁੱਤੇ ਵੇਖ ਲਿਆ। ਨੇੜੇ ਆ ਗਏ, ਆਵਾਜ਼ ਨਹੀਂ ਦਿੱਤੀ। ਭਾਈ ਦਇਆ ਸਿੰਘ ਜੀ ਮੁਖੀ ਸਨ। ਉਹਨਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠ ਕੇ ਚਰਨਾਂ ਵੱਲ ਤੱਕਿਆ ਤਾਂ ਪੈਰਾਂ ਤੇ ਛਾਲੇ ਹੀ ਛਾਲੇ ਤੇ ਕਈਆਂ ਥਾਵਾਂ ਤੋਂ ਖੂਨ ਨਿਕਲਦਿਆਂ ਵੇਖਿਆ। ਪੈਰ ਦੁਖਦੇ ਹੋਣਗੇ ਇਹ ਜਾਣਦਿਆਂ ਵੀ ਉਹਨਾਂ ਪੈਰਾਂ ਦੀਆਂ ਤਲੀਆਂ ਨੂੰ ਝੱਸ ਦਿੱਤਾ ਤਾਂ ਸਤਿਗੁਰੂ ਜੀ ਜਾਗ ਪਏ। ਉਹਨਾਂ ਦੇ ਹੱਥ ਤਲਵਾਰ ਦੀ ਮੁੱਠ ਤੇ ਇਹ ਸੀ।
ਤੇ ਆਪਣੇ ਵੱਲੋਂ ਉਹ ਖਬਰਦਾਰ ਸਨ, ਪਰ ਆਪਣੇ ਪਿਆਰੇ ਸਿੰਘਾਂ ਨੂੰ ਵੇਖਿਆ ਤਾਂ ਕਿਹਾ, ਭਾਈ ਦਇਆ ਸਿੰਘ ਜੀ ਆ ਗਏ ਹੋ? ਹਾਂ, ਪਰ ਸਤਿਗੁਰੂ ਜੀਓ, ਤੁਸੀਂ ਇੱਥੇ ਰੜੇ ਮੈਦਾਨ ਵਿੱਚ ਪਏ ਹੋ, ਦੁਸ਼ਮਣ ਆ ਰਿਹਾ ਹੈ, ਹੁਣ ਕਿਸੇ ਟਿਕਾਣੇ ਚੱਲੋ। ਪੈਰਾਂ ਤੇ ਛਾਲੇ ਹਨ, ਹੁਣ ਹੋਰ ਤੁਰਿਆ ਨਹੀਂ ਜਾ ਸਕਦਾ। ਗੁਰੂ ਜੀ ਨੇ ਕਿਹਾ। ਇਹ ਸੁਣ ਭਾਈ ਮਾਨ ਸਿੰਘ ਜੀ ਨੇ ਆਪਣੇ ਸਤਿਗੁਰੂ ਜੀ ਨੂੰ ਆਪਣੇ ਕੰਧੇ ਤੇ ਚੁੱਕ ਲਿਆ ਅਤੇ ਗੁਲਾਬੇ ਮਸੰਦ ਦੇ ਖੂਹ ਉੱਤੇ ਲੈ ਆਏ। ਤੇ ਇਹ ਸੀ ਸੰਗਤ ਜੀ ਅੱਜ ਦਾ ਪ੍ਰਸੰਗ। ਬਾਕੀ ਮੈਂ ਅੱਗੇ ਦਾ ਪ੍ਰਸੰਗ ਤੁਹਾਡੇ ਨਾਲ ਅਗਲੇ ਭਾਗ ਦੇ ਵਿੱਚ ਦੱਸਾਂਗਾ। ਅੱਜ ਪੜ੍ਹਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਅਗਲੇ ਭਾਗ ਦੇ ਵਿੱਚ ਤੁਹਾਡੇ ਨਾਲ ਫੇਰ ਜਲਦੀ ਮਿਲਦੇ ਹਾਂ। ਵਾਹਿਗੁਰੂ ਆਪ ਸਭ ਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।